ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਦੇ ਵਿੱਚ ਆ ਰਹੀ ਵੇਰਕਾ ਮਿਲਕ ਪਲਾਂਟ ਦੇ ਟਰੱਕ ਨੇ ਇੱਕ ਐਕਟਿਵਾ ਸਵਾਰ ਨੌਜਵਾਨ ਕੁੜੀ ਨੂੰ ਜ਼ੋਰਦਾਰ ਟੱਕਰ ਮਾਰੀ ਹੈ। ਟੱਕਰ ਮਾਰਨ ਤੋਂ ਬਾਅਦ ਟਰੱਕ ਡਰਾਈਵਰ ਮੌਕੇ ਤੇ ਫਰਾਰ ਹੋ ਗਿਆ। ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਲੜਕੀ ਦੀ ਪਹਿਚਾਣ ਪੰਦਰਾਂ ਸਾਲਾ ਮੁਸਕਾਨ ਵਜੋਂ ਹੋਈ ਹੈ, ਜਿਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ। ਉੱਥੇ ਹੀ ਐਕਟਿਵਾ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਵੀ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਮੁਸਕਾਨ ਦੇ ਬਿਆਨ ਲੈਣ ਤੋਂ ਬਾਅਦ ਟਰੱਕ ਚਾਲਕ ਦੀ ਗ੍ਰਿਫਤਾਰੀ ਜਲਦ ਕੀਤੀ ਜਾਵੇਗੀ ਤੇ ਹਾਦਸੇ ਦੇ ਵਿੱਚ ਐਕਟਿਵਾ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਉਹਨਾਂ ਦੱਸਿਆ ਕਿ ਉਹਨਾਂ ਨੂੰ ਸੜਕ ਹਾਦਸੇ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪੁੱਜੇ ਨੇ।
ਮੈਂ ਐਸਆਈ ਜਤਿੰਦਰ ਸਿੰਘ, ਥਾਣਾ ਡਿਵੀਜ਼ਨ ਨੰਬਰ ਇੱਕ।
ਹੂੰ ਸਰ, ਕੀ ਗੱਲਬਾਤ ਹੋਈ ਇੱਥੇ?
ਗੱਲਬਾਤ ਕੰਟਰੋਲ ਤੋਂ ਇਤਲਾਹ ਮਿਲੀ ਸੀ ਤਾਂ ਇੱਕ ਐਕਸੀਡੈਂਟ ਹੋਇਆ ਦੇਖਾ ਮੇਰੇ ਕੋਲ ਨੇੜੇ। ਮੌਕੇ ਤੇ ਆ ਗਏ ਆ। ਮੌਕੇ ਤੇ ਵੇਖਿਆ ਇੱਕ ਸਕੂਟੀ ਬਹੁਤ ਨੁਕਸਾਨੀ ਹੋਈ, ਸਕੂਟੀ ਥੱਲੇ ਆਈ ਹੋਈ ਟਰੱਕ ਦੇ। ਟਰੱਕ ਦਾ ਡਰਾਈਵਰ ਮੌਕੇ ਤੇ ਭੱਜ ਗਿਆ ਸੀ। ਕੁੜੀ ਜਿਹੜੀ ਹੈ ਪੰਦਰਾਂ ਸੋਲਾਂ ਸਾਲ ਦੀ ਮੁਸਕਾਨ ਆ, ਉਹਦਾ ਹਾਲਤ ਦਾ ਪਤਾ ਕੀਤਾ, ਘਰ ਦੇ ਪਰਿਵਾਰ ਮੈਂਬਰ ਉੱਥੇ ਆਏ ਆ, ਡਾਕਟਰ ਨੂੰ ਹਾਲਤ ਕੀਤੀ ਹੈ, ਡਾਕਟਰ ਕਹਿੰਦੇ ਸੀਰੀਅਸ ਆ ਬੜੀ।
ਹੂੰ ਸਰ, ਗਲਤੀ ਕਿਹਦੀ ਮੰਨੀ ਜਾ ਰਹੀ ਹੈ?
ਗਲਤੀ ਤਾਂ ਟਰੱਕ ਵਾਲੀ ਵੀ ਮੰਨੀ ਜਾਏਗੀ ਜੀ।
ਹੂੰ ਪਤਾ ਲੱਗਾ ਟਰੱਕ ਪਤਾ ਲੱਗਾ ਟਰੱਕ ਕਿਹਦਾ ਹੈਗਾ?
ਛੋਟੀ ਨੂੰ ਅਜੇ ਨਹੀਂ, ਅਜੇ ਅਸੀਂ ਕਟਾਉਂਦੇ ਆ, ਐਡਰੈਸ ਕਟਾਉਂਦੇ ਆ, ਫਿਰ ਪਤਾ ਲੱਗੇਗਾ ਕਿ ਇੱਕ ਐਡਰੈਸ ਥਾਣੇ ਜਾ ਕੇ ਪਤਾ ਕਰਾਂਗੇ ਆ। ਫਿਰ ਨਾਲ ਤੇ ਟਰੱਕ ਚਲਾਉਣ ਵਾਲੀ ਗੱਲ ਕਰੀਏ ਕਿ ਸੜਕ ਖਾਲੀ ਕਰੋ।
ਟਰੱਕ ਅ, ਕੁੜੀ ਸੀਰੀਅਸ ਹੈ?
ਪੂਰੀ ਸੀਰੀਅਸ।